ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਲੋਕਤੰਤਰ ਵਿੱਚ ਵਿਚਾਰ ਚਰਚਾ ਲਗਾਤਾਰ ਘਟਦੀ ਜਾ ਰਹੀ ਹੈ। ਸਦਨ ਦੇ ਲੰਮੇ ਸੈਸ਼ਨਾਂ ਦੀ ਥਾਂ ਹੁਣ ਸਪੈਸ਼ਲ ਸੈਸ਼ਨਾਂ ਨੇ ਲੈ ਲਈ ਹੈ, ਜੋ ਕਿ ਇੱਕ ਜਾਂ ਦੋ ਦਿਨ ਵਾਸਤੇ ਸੱਦੇ ਜਾਂਦੇ ਹਨ। ਕਿਸੇ ਵਿਸ਼ੇਸ਼ ਮੁੱਦੇ ਨੂੰ ਸਾਧਣ ਦੇ ਲਈ ਇੱਕ ਦੋ ਦਿਨਾਂ ਦੇ ਲਈ ਉਸ ਮੁੱਦੇ ਤੇ ਚਰਚਾ ਹੁੰਦੀ ਹੈ। ਚਰਚਾ ਸਗੋਂ ਘੱਟ ਹੁੰਦੀ ਹੈ, ਇੱਕ ਦੂਜੇ ਦੇ ਨਾਲ ਮਿਹਣੋ ਮਿਹਣੀ ਦੋਸ਼ ਪ੍ਰਤੀਦੋਸ਼ ਲਾ ਕੇ ਵਾਕਆਊਟ ਤੇ ਬਿੱਲ ਪਾਸ ਕਰਨ ਦੀ ਖਾਨਾ ਪੂਰਤੀ ਜ਼ਰੂਰ ਹੋ ਜਾਂਦੀ ਹੈ। vidhansabha ਦੇ ਅੰਦਰ ਤਾਂ ਚਰਚਾ ਨਹੀਂ ਹੁੰਦੀ, ਪਰ ਬਾਹਰ ਆ ਕੇ ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਸਵਾਦ ਲੈ ਲੈ ਕੇ, ਚੁਟਕਾਰੇ ਲੈ ਲੈ ਕੇ ਬਿਆਨ ਦਿੱਤੇ ਜਾਂਦੇ ਨੇ। ਹਫ਼ਤੇ ਕੁ ਦੇ ਵਿੱਚ ਸੁਰਖੀਆਂ ਦੇ ਵਿੱਚ ਰਹਿਣ ਦਾ ਸਮਾਨ ਤਿਆਰ ਕਰ ਲਿਆ ਜਾਂਦਾ ਹੈ। ਮੌਜੂਦਾ ਸਰਕਾਰ ਦੇ ਸਮੇਂ vidhansabha ਤੇ ਇਹਨਾਂ ਸਪੈਸ਼ਲ ਸੈਸ਼ਨਾਂ ਦਾ ਚਲਨ ਕੁਛ ਜ਼ਿਆਦਾ ਵਧਿਆ ਹੈ ਤੇ ਹੁਣ ਇੱਕ ਹੋਰ ਸਪੈਸ਼ਲ ਸੈਸ਼ਨ ਸੱਦਣ ਦੀ ਤਿਆਰੀ ਕੀਤੀ ਜਾ ਰਹੀ ਹੈ। ਅਖਬਾਰਾਂ ਵਿੱਚ ਛਪੀਆਂ ਰਿਪੋਰਟਾਂ ਦੱਸਦੀਆਂ ਹਨ ਕਿ ਦਸ ਜੁਲਾਈ ਤੋਂ ਦੋ ਦਿਨ ਦਾ ਇੱਕ ਸਪੈਸ਼ਲ ਸੈਸ਼ਨ ਸੱਦਣ ਦੀ ਸਾਰੀ ਤਿਆਰੀ ਮੁਕੰਮਲ ਹੋ ਚੁੱਕੀ ਹੈ। ਪਾਰਲੀਮੈਂਟਰੀ ਮਾਮਲਿਆਂ ਦੇ ਵਿਭਾਗ ਵੱਲੋਂ ਸ਼ੁੱਕਰਵਾਰ ਸ਼ਾਮ ਨੂੰ ਇਸ ਸੰਬੰਧੀ ਫਾਈਲ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਵਿੱਚ ਭੇਜ ਦਿੱਤੀ ਗਈ ਹੈ। ਸੱਤ ਜੁਲਾਈ ਨੂੰ ਪੰਜਾਬ ਕੈਬਨਿਟ ਦੀ ਮੀਟਿੰਗ ਹੋਵੇਗੀ, ਜਿਸ ਵਿੱਚ ਸੈਸ਼ਨ ਸੱਦਣ ਦੀ ਪ੍ਰਵਾਨਗੀ ਦੇ ਦਿੱਤੀ ਜਾਵੇਗੀ। ਭਾਵੇਂ ਕਿ ਕੋਈ ਅਧਿਕਾਰਤ ਸੂਚਨਾ ਜਾਰੀ ਨਹੀਂ ਕੀਤੀ ਗਈ ਹੈ, ਪਰ ਭਗਵੰਤ ਮਾਨ ਵੱਲੋਂ ਐਤਵਾਰ ਨੂੰ ਹੀ ਇਹ ਐਲਾਨ ਕੀਤਾ ਗਿਆ ਸੀ ਕਿ ਬੇਅਦਬੀ ਦੇ ਮਾਮਲਿਆਂ ਵਿੱਚ ਸਖਤ ਸਜ਼ਾ ਦੇਣ ਲਈ ਸੂਬਾ ਸਰਕਾਰ ਇੱਕ ਬਿੱਲ ਲੈ ਕੇ ਆਵੇਗੀ। ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਮੋਰਚਾ ਦੇ ਮੈਂਬਰਾਂ ਦੇ ਨਾਲ ਆਪਣੀ ਸਰਕਾਰੀ ਰਿਹਾਇਸ਼ ਤੇ ਇੱਕ ਮੀਟਿੰਗ ਦੌਰਾਨ ਮੁੱਖ ਮੰਤਰੀ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ। ਸਰਕਾਰ ਅੰਦਰਲੇ ਸੂਤਰ ਦੱਸਦੇ ਹਨ ਕਿ ਪਿਛਲੇ ਸਾਲ ਅਕਤੂਬਰ ਮਹੀਨੇ ਤੋਂ ਹੀ ਪਾਣੀ ਦੀ ਟੈਂਕੀ ਤੇ ਚੜ੍ਹੇ ਬੇਅਦਬੀ ਦੇ ਦੋਸ਼ੀਆਂ ਲਈ ਸਖਤ ਸਜ਼ਾ ਦੀ ਮੰਗ ਦੇ ਲਈ ਧਰਨਾ ਪ੍ਰਦਰਸ਼ਨ ਕਰ ਰਹੇ ਗੁਰਜੀਤ ਸਿੰਘ ਬਾਰੇ ਸਰਕਾਰ ਚਿੰਤਿਤ ਹੈ। ਇਸ ਮੀਟਿੰਗ ਦੌਰਾਨ ਪੰਜਾਬ ਦੇ ਚੀਫ ਸੈਕਟਰੀ ਕੈਪ ਸਿਨਹਾ ਨੇ ਮੁੱਖ ਮੰਤਰੀ ਨੂੰ ਜਾਣੂ ਕਰਾਇਆ ਕਿ ਜੇ ਗੁਰਜੀਤ ਸਿੰਘ ਨੂੰ ਕੁਝ ਹੋ ਜਾਂਦਾ ਹੈ ਤਾਂ ਸੂਬੇ ਦੇ ਅੰਦਰ ਕਾਨੂੰਨ ਵਿਵਸਥਾ ਦੀ ਸਥਿਤੀ ਵਿਗੜ ਸਕਦੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖੜ੍ਹੀ ਹੋ ਸਕਦੀ ਹੈ, ਕਿਉਂਕਿ ਸਾਰੇ ਜਾਣਦੇ ਨੇ ਕਿ ਬੇਅਦਬੀ ਬੜਾ ਹੀ ਭਾਵਨਾਤਮਕ ਮੁੱਦਾ ਹੈ, ਜਜ਼ਬਾਤਾਂ ਦੇ ਨਾਲ ਜੁੜਿਆ ਹੋਇਆ ਹੈ। ਅਕਤੂਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਵੇਲੇ ਬਰਗਾੜੀ ਬੇਅਦਬੀ ਮੁੱਦਾ ਇੱਕ ਬਹੁਤ ਵੱਡਾ ਰੂਪ ਲੈ ਗਿਆ ਸੀ ਤੇ ਅੱਜ ਤੱਕ ਉਸ ਦੇ ਜਿਹੜੇ ਰਿਪਰਕਸ਼ਨਸ ਨੇ ਉਹ ਭੁਗਤਣੇ ਪੈ ਰਹੇ ਨੇ ਸਿਆਸੀ ਧਿਰਾਂ ਨੂੰ। ਹਜੇ ਤੱਕ ਵੀ ਉਹ ਮੁੱਦਾ ਖਤਮ ਨਹੀਂ ਹੋਇਆ, ਲਗਾਤਾਰ ਚੱਲ ਰਿਹਾ ਹੈ। ਸਰਕਾਰਾਂ ਬਦਲ ਗਈਆਂ ਲੇਕਿਨ ਉਹ ਮੁੱਦਾ ਖਤਮ ਨਹੀਂ ਹੋਇਆ, ਕਿਸੇ ਤਣ ਪੱਤਨ ਹਜੇ ਤੱਕ ਨਹੀਂ ਲੱਗ ਗਿਆ। ਇਸੇ ਲਈ ਇਹ ਸਪੈਸ਼ਲ ਸੈਸ਼ਨ ਇਸ ਮੁੱਦੇ ਤੇ ਨਾਲ ਲਿੰਕ ਕਰਕੇ ਦੇਖਿਆ ਜਾ ਰਿਹਾ ਹੈ। ਪਾਰਟੀ ਦੇ ਅੰਦਰ ਇਸ ਦੇ ਉੱਪਰ ਚਰਚਾ ਜ਼ਰੂਰ ਹੋਈ ਹੈ। ਸਰਕਾਰ ਇਹ ਵੀ ਯਕੀਨੀ ਬਣਾ ਰਹੀ ਹੈ ਕਿ ਗੁਰਜੀਤ ਸਿੰਘ ਨੂੰ ਖਾਣਾ, ਪਾਣੀ ਤੇ ਹੋਰ ਸਮਾਨ ਟੈਂਕੀ ਦੇ ਉੱਪਰ ਹੀ ਪਹੁੰਚਦਾ ਕੀਤਾ ਜਾਂਦਾ ਰਹੇ। ਇਹ ਸਾਰਾ ਕੁਝ ਸਰਕਾਰ ਵੱਲੋਂ ਯਕੀਨੀ ਬਣਾਇਆ ਜਾ ਰਿਹਾ ਹੈ। ਮੀਟਿੰਗ ਦੇ ਵਿੱਚ ਮਾਨ ਨੇ ਇਹ ਕਿਹਾ ਸੀ ਕਿ ਗੁਰੂਆਂ ਪੀਰਾਂ ਦੀ ਇਹ ਪਵਿੱਤਰ ਧਰਤੀ ਤੇ ਹਮੇਸ਼ਾ ਹੀ ਪਿਆਰ ਅਤੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਗਿਆ ਹੈ। ਸਰਕਾਰ ਇਸ ਗੱਲ ਤੇ ਪੂਰੀ ਤਰ੍ਹਾਂ ਕਾਇਮ ਹੈ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਅਜਿਹੀ ਸਜ਼ਾ ਮਿਲੇ ਜੋ ਕਿ ਇੱਕ ਮਿਸਾਲ ਦੇ ਤੌਰ ਤੇ ਕੰਮ ਕਰੇ। ਹੁਣ ਭਗਵੰਤ ਮਾਨ ਵੱਲੋਂ ਇਹ ਐਲਾਨ ਉਦੋਂ ਕੀਤਾ ਗਿਆ ਹੈ ਜਦੋਂ ਪਹਿਲਾਂ ਹੀ ਬੇਅਦਬੀ ਮਾਮਲਿਆਂ ਤੇ ਦੋ ਬਿੱਲ ਕੇਂਦਰ ਸਰਕਾਰ ਦੇ ਕੋਲ ਪੈਂਡਿੰਗ ਪਏ ਹਨ। ਇਹ ਦੋਵੇਂ ਬਿੱਲ vidhansabha ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਿਆਂਦੇ ਗਏ ਸੀ, ਪਾਸ ਕੀਤੇ ਗਏ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਕੇਂਦਰ ਸਰਕਾਰ ਨੇ ਉਦੋਂ ਪੰਜਾਬ ਸਰਕਾਰ ਦੀ ਜਿਹੜਾ ਇੰਡੀਅਨ ਪੀਨਲ ਕੋਡ ਹੈ, ਆਈ ਪੀ ਸੀ ਤੇ ਸੀ ਆਰ ਪੀ ਸੀ ਦੀਆਂ ਧਾਰਾਵਾਂ ਦੇ ਵਿੱਚ ਅਮੈਂਡਮੈਂਟ ਕਰਕੇ ਬੇਅਦਬੀ ਦੇ ਦੋਸ਼ੀਆਂ ਨੂੰ ਉਮਰ ਕੈਦ ਦੇਣ ਨੂੰ ਇੱਕ ਸਖਤ ਸਜ਼ਾ ਮੰਨਿਆ ਗਿਆ ਸੀ, ਹਾਰਸ਼ ਪਨਿਸ਼ਮੈਂਟ ਦੱਸਿਆ ਗਿਆ ਸੀ। ਮਾਨ ਦੀ ਦੋ ਹਜ਼ਾਰ ਤੇਈ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਚਿੱਠੀ ਲਿਖ ਚੁੱਕੇ ਹਨ। ਇਹਨਾਂ ਦੋਵਾਂ ਬਿੱਲਾਂ ਨੂੰ ਰਾਸ਼ਟਰਪਤੀ ਤੋਂ ਮਨਜ਼ੂਰੀ ਦਵਾਈ ਜਾਵੇ, ਇਹ ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਸੀ। ਮੁੱਖ ਮੰਤਰੀ ਨੇ ਕਿਹਾ ਹੈ ਕਿ ਸਰਕਾਰ ਸਾਰੇ ਵੱਡੇ ਕਾਨੂੰਨੀ ਮਾਹਿਰਾਂ ਦੀ ਰਾਏ ਲਏਗੀ ਤਾਂ ਕਿ ਅਜਿਹਾ ਸਖਤ ਕਾਨੂੰਨ ਬਣਾਇਆ ਜਾ ਸਕੇ, ਅਜਿਹਾ ਕਾਨੂੰਨ ਜੋ ਕਿ ਇਹਨਾਂ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਤੋਂ ਬਚ ਕੇ ਨਿਕਲਣ ਨਾ ਦਿੱਤਾ ਜਾ ਸਕੇ। ਇੱਥੋਂ ਤੱਕ ਕਿ ਫਾਂਸੀ ਦੀ ਸਜ਼ਾ ਬਾਰੇ ਵੀ ਸੋਚਿਆ ਜਾ ਰਿਹਾ ਹੈ ਇਸ ਕਾਨੂੰਨ ਦੇ ਵਿੱਚ। ਮੌਜੂਦਾ ਤਕਨੀਕੀ ਖਾਮੀਆਂ ਤੇ ਚਿੰਤਾ ਪ੍ਰਗਟ ਕੀਤੀ ਗਈ ਸੀ, ਜੋ ਕਿ ਅਜਿਹੇ ਨਾ ਬਖਸ਼ੇ ਜਾਣ ਵਾਲੇ ਜੁਰਮ ਕਰਨ ਵਾਲਿਆਂ ਨੂੰ ਵੀ ਬਚ ਕੇ ਨਿਕਲਣ ਦਾ ਮੌਕਾ ਦਿੰਦੇ ਹਨ। ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਜੋ ਵੀ ਅਜਿਹੀਆਂ ਘਟਨਾਵਾਂ ਦੇ ਵਿੱਚ ਸ਼ਾਮਲ ਹੁੰਦਾ ਹੈ, ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ, ਉਸ ਤੇ ਸਖਤ ਸਜ਼ਾ ਦਿੱਤੀ ਜਾਏਗੀ। ਦੋਨਾਂ ਨੂੰ ਹੀ, ਸਿੱਧੇ ਤੌਰ ਤੇ ਅਤੇ ਅਸਿੱਧੇ ਤੌਰ ਤੇ ਸ਼ਾਮਲ ਹੋਣ ਵਾਲਿਆਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਇਹ ਸੂਬਾ ਸਰਕਾਰ ਦੀ ਵਚਨਬੱਧਤਾ ਹੈ ਕਿ ਇਹਨਾਂ ਮੁਜਰਮਾਂ ਨੂੰ ਆਪਣੇ ਕੀਤੇ ਕਾਰਨਾਮਿਆਂ ਦੀ ਸਜ਼ਾ ਦਿਵਾਵੇ। ਇਹ ਵੀ ਕਿਹਾ ਗਿਆ ਸੀ ਕਿ ਸਾਰੇ ਸਟੇਕ ਹੋਲਡਰਸ ਨਾਲ ਸਲਾਹ ਕੀਤੀ ਜਾਏਗੀ, ਧਾਰਮਿਕ ਜਥੇਬੰਦੀਆਂ ਦੇ ਨਾਲ ਵੀ ਸਲਾਹ ਮਸ਼ਵਰਾ ਕਰਕੇ ਇਹ ਕਾਨੂੰਨ ਬਣਾਇਆ ਜਾਵੇਗਾ। ਹੁਣ ਕਿਸ ਨਾਲ ਕਿੰਨੀ ਸਲਾਹ ਕੀਤੀ ਗਈ ਹੈ ਇਹ ਤਾਂ ਪਤਾ ਨਹੀਂ, ਪਰ ਕਾਨੂੰਨ ਲਿਆਉਣ ਦੀ ਤਿਆਰੀ ਜ਼ਰੂਰ ਮੁਕੰਮਲ ਕਰ ਲਈ ਗਈ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਸਪੈਸ਼ਲ ਸੈਸ਼ਨਾਂ ਦੇ ਵਿੱਚ ਅੱਜ ਤੱਕ ਕੀ ਹੁੰਦਾ ਰਿਹਾ ਹੈ? ਜਿੰਨੇ ਵੀ ਪੁਰਾਣੇ ਸਪੈਸ਼ਲ ਸੈਸ਼ਨ ਬੁਲਾਏ ਗਏ ਨੇ, ਉਹਨਾਂ ਦੇ ਵਿੱਚ ਹੁੰਦਾ ਕੀ ਹੈ? ਵਾਸਤਵਿਕ ਤੌਰ ਤੇ vidhansabha ਦੇ ਅੰਦਰ ਕੀ ਹੁੰਦਾ ਹੈ? ਅਕਾਲੀ ਦਲ ਜ਼ਿਆਦਾਤਰ ਗੈਰ ਹਾਜ਼ਰ ਹੀ ਹੁੰਦਾ ਹੈ, ਕਿਉਂਕਿ ਅਕਾਲੀ ਦਲ ਦੇ ਤਿੰਨ ਐਮ ਐਲ ਏ ਸੀ। ਉਹਨਾਂ ਤਿੰਨਾਂ ਵਿੱਚੋਂ ਡਾਕਟਰ ਸੁਖਵਿੰਦਰ ਸੁੱਖੀ ਪਹਿਲਾਂ ਹੀ ਅਕਾਲੀ ਦਲ ਦਾ ਸਾਥ ਛੱਡ ਚੁੱਕੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ।
ਦੂਸਰੇ ਮਨਪ੍ਰੀਤ ਇਆਲੀ ਨੇ। ਮਨਪ੍ਰੀਤ ਇਆਲੀ ਵੀ ਅਕਾਲੀ ਦਲ ਦੇ ਨਾਲੋਂ ਅੱਡ ਚੱਲ ਰਹੇ ਨੇ। ਉਹ ਬਾਗੀ ਧੜੇ ਦੀ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਹੈ, ਉਸ ਦੇ ਵਿੱਚ ਸ਼ਾਮਲ ਨੇ। ਉਸ ਦੀ ਭਰਤੀ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਕੰਮ ਕਰ ਰਹੇ ਨੇ। ਪਿੱਛੇ ਜਿਹੇ ਸੁਖਬੀਰ ਬਾਦਲ ਅਤੇ ਮਨਪ੍ਰੀਤ ਇਆਲੀ ਦੇ ਵਿੱਚ ਵੀ ਆਪਸ ਦੇ ਵਿੱਚ ਕਾਫੀ ਬਿਆਨਬਾਜ਼ੀ ਹੋਈ ਸੀਗੀ ਕਿ ਕਿਹਨੇ ਕਿਹਨੂੰ ਬਣਾਇਆ ਹੈ, ਕਿਹਨੇ ਕਿਹਨੂੰ ਨਹੀਂ ਬਣਾਇਆ ਹੈ। ਸੋ ਉਹਨਾਂ ਵੱਲੋਂ ਜੋ ਵੀ ਕੁਝ ਕਿਹਾ ਜਾਏਗਾ vidhansabha ਦੇ ਵਿੱਚ, ਉਸ ਨੂੰ ਅਕਾਲੀ ਦਲ ਦਾ ਅਧਿਕਾਰਿਤ ਬਿਆਨ ਅਸੀਂ ਨਹੀਂ ਮੰਨ ਸਕਦੇ, ਕਿਉਂਕਿ ਉਹ ਬਾਗੀ ਧੜੇ ਨੂੰ ਲੀਡ ਕਰ ਰਹੇ ਨੇ। ਤੀਸਰੇ ਰਹਿ ਜਾਂਦੇ ਹਨ ਗਨੀਵ ਕੌਰ ਮਜੀਠੀਆ, ਜੋ ਕਿ ਪਿਛਲੇ ਤਿੰਨ ਸਵਾ ਤਿੰਨ ਸਾਲ ਦੇ ਵਿੱਚ ਕਦੇ ਵੀ vidhansabha ਦੇ ਵਿੱਚ ਹਾਜ਼ਰ ਨਹੀਂ ਦੇਖੇ ਗਏ। ਇੱਕ ਵਾਰ ਸਿਰਫ ਉਹ ਸਹੁੰ ਚੱਕਣ ਆਏ ਸੀ, ਉਸ ਤੋਂ ਬਾਅਦ ਉਹਨਾਂ ਨੂੰ ਕਦੇ ਵੀ vidhansabha ਦੀ ਕਾਰਵਾਈ ਦੇ ਵਿੱਚ ਸ਼ਾਮਿਲ ਨਹੀਂ ਦੇਖਿਆ ਗਿਆ। ਹੁਣ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਦੋ ਦਿਨਾਂ ਤੋਂ ਉਹ ਜ਼ਰੂਰ ਸਰਗਰਮ ਦਿਖਾਈ ਦਿੱਤੇ, ਸੜਕਾਂ ਤੇ ਉਤਰਦੇ ਵੀ ਦਿਖਾਈ ਦਿੱਤੇ। ਕੀ ਉਹ ਆ ਕੇ ਇਸ ਸੈਸ਼ਨ ਦੇ ਵਿੱਚ ਭਾਗ ਲੈਣਗੇ? ਲੈਣਗੇ ਵੀ ਤਾਂ ਕੀ ਬੋਲਣਗੇ, ਕੀ ਨਹੀਂ ਬੋਲਣਗੇ, ਉਸ ਤੇ ਵੀ ਸਵਾਲੀਆ ਨਿਸ਼ਾਨ ਨੇ, ਕਿਉਂਕਿ ਉਹਨਾਂ ਵੱਲੋਂ ਆਪਣੇ ਹੀ ਘਰ ਵਾਲੇ ਦੀ ਤੁਲਨਾ ਗੱਬਰ ਦੇ ਨਾਲ ਕਰਕੇ ਕੋਈ ਬਹੁਤੀ ਸਿਆਸੀ ਮੈਚੁਰਿਟੀ ਨਹੀਂ ਦਿਖਾਈ ਗਈ ਹੈ, ਜੋ ਕਿ ਪਿਛਲੇ ਕੁਝ ਦਿਨਾਂ ਵਿੱਚ ਉਹਨਾਂ ਵੱਲੋਂ ਕੀਤਾ ਗਿਆ ਹੈ। ਸੋ ਉਸ ਤੇ ਚੱਲਦਿਆਂ ਕੀ ਅਕਾਲੀ ਦਲ ਉਹਨਾਂ ਨੂੰ ਕੋਈ ਇਸ ਤਰੀਕੇ ਦੀ ਮਹੱਤਵਪੂਰਨ ਜ਼ਿੰਮੇਵਾਰੀ ਦੇਵੇਗਾ ਕਿ ਉਹ ਸਪੈਸ਼ਲ ਸੈਸ਼ਨ ਦੇ ਵਿੱਚ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ ਸਕਣ, ਅਕਾਲੀ ਦਲ ਦੇ ਬਿਹਾਫ ਤੇ ਕੋਈ ਭਾਸ਼ਣ ਜਾਂ ਕੋਈ ਤਕਰੀਰ ਕਰ ਸਕਣ? ਇਸ ਦੇ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਨੇ। ਫਿਰ ਆਪਾਂ ਗੱਲ ਭਾਜਪਾ ਦੀ ਕਰਦੇ ਹਾਂ। ਭਾਜਪਾ ਦੇ ਮੈਂਬਰ ਵੀ ਕੋਈ ਬਹੁਤੇ ਇਫੈਕਟਿਵ ਦਿਖਾਈ ਨਹੀਂ ਦਿੱਤੇ vidhansabha ਦੇ ਵਿੱਚ। ਜਾਂ ਤਾਂ ਉਹ ਬਹੁਤਾ ਬੋਲਦੇ ਨਹੀਂ, ਜੇ ਬੋਲਦੇ ਵੀ ਨਹੀਂ ਤਾਂ ਅਸ਼ਵਨੀ ਸ਼ਰਮਾ ਕੋਈ ਜ਼ਿਆਦਾ ਇਫੈਕਟਿਵ ਸਪੀਕਰ ਨੇ ਜਾਂ ਬਹੁਤ ਜ਼ਿਆਦਾ ਚੰਗੇ ਬੁਲਾਰੇ ਨੇ, ਇਹ ਵੀ ਨਹੀਂ ਸਮਝਿਆ ਜਾ ਸਕਦਾ। ਤੇ ਉੱਥੋਂ ਵੀ ਕੋਈ ਬਹੁਤ ਜ਼ਿਆਦਾ ਵੱਡੀ ਕੰਟਰੀਬਿਊਸ਼ਨ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਾਵੇ ਜਿਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਸਿਆਸਤ ਤੇ ਪਵੇ, ਅਜਿਹਾ ਵੀ ਨਹੀਂ ਜਾਪਦਾ। ਸੋ ਬਚਦਾ ਕੌਣ ਹੈ? ਬਚਦਾ ਹੈ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਮੁੱਖ ਵਿਰੋਧੀ ਧਿਰ ਜ਼ਰੂਰ ਹੈ, ਪਰ ਉੱਥੇ ਵੀ ਜਿਹੜੀ ਉਹਨਾਂ ਦੀ ਇੰਟਰਨਲ ਪੋਲਿਟਿਕਸ ਹੈ, ਉਹ ਹਮੇਸ਼ਾ ਹਾਵੀ ਰਹਿੰਦੀ ਹੈ। vidhansabha ਦੇ ਜਿੰਨੇ ਵੀ ਸੈਸ਼ਨ ਹੋਏ ਨੇ, ਸਪੈਸ਼ਲ ਸੈਸ਼ਨ ਹੋਏ ਨੇ, ਉਹਦੇ ਵਿੱਚ ਜ਼ਿਆਦਾਤਰ ਪ੍ਰਤਾਪ ਸਿੰਘ ਬਾਜਵਾ ਹੀ ਆਪਣੇ ਉੱਤੇ ਸਾਰੀ ਲਾਈਮਲਾਈਟ ਰੱਖਦੇ ਨੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਕੈਮਰੇ ਨੇ ਉਹ ਸਾਰੇ ਉਹਨਾਂ ਦੇ ਉੱਤੇ ਹੀ ਕੇਂਦਰਿਤ ਰਹਿਣ। ਉਹ ਖੁਦ ਭਾਸ਼ਣ ਦਿੰਦੇ ਨੇ। vidhansabha ਦੇ ਵਿੱਚ ਆਪਣੀ ਗੱਲ ਕਹਿਣ ਤੋਂ ਬਾਅਦ ਵਾਕਆਊਟ ਕਰ ਦਿੱਤਾ ਜਾਂਦਾ ਹੈ। ਵਾਕਆਊਟ ਕਰਕੇ ਉਹ ਬਾਹਰ ਆਉਂਦੇ ਨੇ ਤੇ ਬਾਹਰ ਆਪਣੀ ਗੱਲ ਰੱਖਦੇ ਨੇ। ਨਿੱਜੀ ਟੀਵੀ ਚੈਨਲਾਂ ਨੂੰ, ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨੂੰ ਇੰਟਰਵਿਊ ਦੇ ਕੇ ਉਹ ਆਪਣੀ ਗੱਲਬਾਤ ਰੱਖ ਕੇ ਉੱਥੋਂ ਚਲੇ ਜਾਂਦੇ ਨੇ। ਬਹਿਸ ਦੇ ਵਿੱਚ ਪਾਰਟੀਸਪੇਟ ਉਸ ਤਰੀਕੇ ਨਾਲ ਨਹੀਂ ਕੀਤਾ ਜਾਂਦਾ। ਵੱਖ-ਵੱਖ ਜਿਹੜੇ ਐਮ ਐਲ ਏ ਨੇ ਕਾਂਗਰਸ ਦੇ, ਉਹਨਾਂ ਨੂੰ ਵੀ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ, ਕਿਉਂਕਿ ਉਹ ਲਿਸਟ ਜਿਹੜੀ ਆ ਪ੍ਰਤਾਪ ਸਿੰਘ ਬਾਜਵਾ ਵੱਲੋਂ ਹੀ ਸਾਂਝੀ ਕੀਤੀ ਜਾਂਦੀ ਹੈ ਸਪੀਕਰ ਨਾਲ, ਕਿਸ ਨੂੰ ਬੋਲਣ ਦਾ ਮੌਕਾ ਦੇਣਾ ਹੈ ਤੇ ਕਿਸ ਨੂੰ ਨਹੀਂ। ਉੱਥੇ ਵੀ ਜ਼ਿਆਦਾਤਰ ਉਹ ਸਰਕਾਰ ਤੇ ਕਿਸੇ ਨਾ ਕਿਸੇ ਬਹਾਨੇ ਤੇ ਹਮਲਾ ਬੋਲਦੇ ਨੇ, ਆਪਣੀ ਗੱਲ ਕਰਦੇ ਨੇ ਤੇ ਉਸ ਤੋਂ ਬਾਅਦ ਕਾਂਗਰਸ ਵਾਕਆਊਟ ਕਰ ਦਿੰਦੀ ਹੈ। ਇਸ ਤੋਂ ਬਾਅਦ ਸਾਰੀ ਸਟੇਜ ਸੱਤਾ ਧਿਰ ਵਾਸਤੇ ਖਾਲੀ ਛੱਡ ਦਿੱਤੀ ਜਾਂਦੀ ਹੈ। ਉਹ ਆਪਣੀਆਂ ਗੱਲਾਂ ਕਰਦੇ ਨੇ, ਉਹ ਪ੍ਰਤਾਪ ਸਿੰਘ ਬਾਜਵਾ ਤੇ ਹਮਲਾ ਵੀ ਕਰਦੇ ਨੇ, ਉਹਨਾਂ ਦਾ ਮਜ਼ਾਕ ਵੀ ਉਡਾਉਂਦੇ ਨੇ। ਜੋ ਉਹਨਾਂ ਨੇ ਕੰਮ ਕਰਨਾ ਹੁੰਦਾ ਹੈ, ਜੋ ਵੀ ਇੱਕ ਬਿੱਲ, ਦੋ ਜਾਂ ਚਾਰ ਜੋ ਵੀ ਉਹਨਾਂ ਨੇ ਪਾਸ ਕਰਨੇ ਹੁੰਦੇ ਨੇ, ਬੜੀ ਆਸਾਨੀ ਦੇ ਨਾਲ ਉਹ ਪਾਸ ਕਰਕੇ ਆਪਣਾ ਏਜੰਡਾ ਲਾਗੂ ਕਰਕੇ ਘਰਾਂ ਨੂੰ ਤੁਰ ਜਾਂਦੇ ਨੇ। ਉਹਨਾਂ ਬਿੱਲਾਂ ਦੇ ਵਿੱਚ ਕੀ ਹੈ, ਚੰਗਾ ਹੈ ਸੂਬੇ ਲਈ, ਮਾੜਾ ਹੈ, ਲੋਕ ਉਸ 'ਤੇ ਲੋਕਾਂ ਦੇ ਉੱਤੇ ਉਸ ਦਾ ਕੀ ਅਸਰ ਪਏਗਾ, ਕੋਈ ਚਰਚਾ ਜਿਹੜੀ ਹੈ ਉਹ ਵਿਰੋਧੀ ਧਿਰਾਂ ਵੱਲੋਂ ਕਦੇ ਵੀ ਅਸੀਂ ਸਪੈਸ਼ਲ ਸੈਸ਼ਨਾਂ ਦੇ ਵਿੱਚ ਨਹੀਂ ਦੇਖੀ। ਹਾਂ, ਸਿਆਸਤ ਕੀਤੀ ਜਾਂਦੀ ਹੈ, ਕੈਮਰਿਆਂ ਦੇ ਉੱਤੇ ਆਪਣਾ ਟਾਈਮ, ਉਹਨਾਂ ਦਾ ਚਿਹਰਾ ਕਿੰਨਾ ਜ਼ਿਆਦਾ ਤੋਂ ਜ਼ਿਆਦਾ ਦਿਖਾਇਆ ਜਾ ਸਕੇ, ਇਸ ਦੇ ਉੱਤੇ ਹੀ ਸਾਰੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ। ਹੁਣ ਆਪਾਂ ਦੂਸਰੇ ਪਹਿਲੂ ਤੇ ਆ ਜਾਂਦੇ ਹਾਂ ਕਿ ਜੇ ਕਾਨੂੰਨ ਲਿਆਂਦਾ ਵੀ ਜਾਏਗਾ, ਉਸ ਦਾ ਹਸ਼ਰ ਕੀ ਹੋਏਗਾ। vidhansabha ਚੋਂ ਪਾਸ ਹੋ ਜਾਏਗਾ, ਫਿਰ ਰਾਸ਼ਟਰਪਤੀ ਕੋਲ ਚਲਾ ਜਾਏਗਾ। ਰਾਸ਼ਟਰਪਤੀ ਕੋਲ ਜੇ ਪਹਿਲਾਂ ਹੀ ਦੋ ਬਿੱਲ ਪੈਂਡਿੰਗ, ਉਹਨਾਂ ਬਿੱਲਾਂ ਦੇ ਵਿੱਚ ਜੇ ਉਮਰ ਕੈਦ ਨੂੰ ਹਾਰਸ਼ ਪਨਿਸ਼ਮੈਂਟ ਦੱਸਿਆ ਗਿਆ ਹੈ ਕਿ ਸਖਤ ਸਜ਼ਾ ਹੈ, ਤਾਂ ਫਿਰ ਫਾਂਸੀ ਦੀ ਸਜ਼ਾ ਨੂੰ ਉਹ ਕੀ ਮੰਨਣਗੇ, ਕਿਸ ਨਜ਼ਰ ਨਾਲ ਦੇਖਣਗੇ, ਕਿਸ ਨਜ਼ਰੀਏ ਨਾਲ ਉਸ ਨੂੰ ਦੇਖਣਗੇ? ਜੇ ਪਹਿਲੇ ਦੋ ਬਿੱਲ ਨੂੰ ਹੀ ਰਾਸ਼ਟਰਪਤੀ ਨੇ ਮਨਜ਼ੂਰੀ ਨਹੀਂ ਦਿੱਤੀ ਹੈ ਤਾਂ ਇੱਕ ਤੀਸਰਾ ਲਾਈਨ 'ਚ ਲੱਗ ਜਾਏਗਾ, ਉਹਦੇ ਨਾਲ ਕੀ ਫਰਕ? ਹੁਣ ਆਪਾਂ ਫਾਂਸੀ ਦੀ ਸਜ਼ਾ ਤੇ ਵੀ ਗੱਲ ਕਰਦੇ ਹਾਂ ਕਿ ਜੇ ਸਜ਼ਾਏ ਮੌਤ ਤੁਸੀਂ ਇਹ ਕਹਿੰਦੇ ਹੋ ਕਿ ਫਰਕ ਪਾਏਗੀ, ਲੋਕ ਇਸ ਤੋਂ ਡਰ ਜਾਣਗੇ ਜਿਹੜੇ ਕਿ ਇਹਨਾਂ ਘਟਨਾਵਾਂ ਦੇ ਵਿੱਚ ਸ਼ਾਮਲ ਹੁੰਦੇ ਨੇ, ਤਾਂ ਇਹ ਵੀ ਮੁਸ਼ਕਿਲ ਹੀ ਲੱਗਦਾ ਹੈ, ਕਿਉਂਕਿ ਪਹਿਲਾਂ ਕਈ ਵਾਰ ਜਦੋਂ ਅਜਿਹੇ ਸ਼ਖਸ, ਅਜਿਹੇ ਵਿਅਕਤੀ ਮੌਕੇ ਤੇ ਕਾਬੂ ਹੋਏ ਨੇ, ਮੌਕੇ ਤੇ ਫੜੇ ਗਏ ਨੇ, ਤਾਂ ਭੀੜ ਵੱਲੋਂ ਉਹਨਾਂ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਉਹਨਾਂ ਨੂੰ ਸੋਧਾ ਲਾਉਣ ਦੇ ਨਾਮ ਦੇ ਉੱਤੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਪਰ ਕੀ ਉਹਦੇ ਨਾਲ ਕੋਈ ਅਸਰ ਪਿਆ ਹੈ? ਤੁਹਾਨੂੰ ਯਾਦ ਹੋਵੇਗਾ, ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ, ਦਰਬਾਰ ਸਾਹਿਬ ਦੇ ਵਿੱਚ ਇੱਕ ਵਿਅਕਤੀ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਤੇ ਉਹਨੂੰ ਉੱਥੇ ਫੜ ਕੇ ਉਸੇ ਟਾਈਮ ਹੀ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਕੀ ਉਸ ਤੋਂ ਬਾਅਦ ਕੋਈ ਘਟਨਾ ਨਹੀਂ ਘਟੀ? ਇਹ ਵੀ ਸਾਰਿਆਂ ਨੂੰ ਲਗਭਗ ਪਤਾ ਹੈ ਕਿ ਇਹ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹ ਆਪ ਮੁਹਾਰੇ ਨਹੀਂ ਹੁੰਦੀਆਂ, ਇਹਨਾਂ ਦੇ ਪਿੱਛੇ ਕੋਈ ਨਾ ਕੋਈ ਸਿਆਸਤ ਜਾਂ ਰਾਜਨੀਤੀ ਹੁੰਦੀ ਹੀ ਹੁੰਦੀ ਹੈ। ਔਰ ਇਹ ਅੱਜ ਤੋਂ ਨਹੀਂ ਹੋ ਰਿਹਾ, ਇਹ ਬਹੁਤ ਲੰਮੇ ਸਮੇਂ ਤੋਂ, ਆਜ਼ਾਦੀ ਤੋਂ ਪਹਿਲਾਂ ਤੋਂ ਇਹ ਸਾਰਾ ਕੁਝ ਚੱਲਦਾ ਆ ਰਿਹਾ ਹੈ। ਜਦੋਂ ਵੀ ਕਿਸੇ ਧਰਮ ਦੇ ਵਿੱਚ ਆਪਸ ਦੇ ਵਿੱਚ ਕੁਛ ਲੜਾਈ ਕਰਾਉਣੀ ਹੋਵੇ, ਕੁਛ ਦੰਗੇ ਭੜਕਾਉਣੇ ਹੋਣ, ਤਾਂ ਅਕਸਰ ਇਸ ਤਰੀਕੇ ਦੀ ਬੇਅਦਬੀ ਦਾ ਸਹਾਰਾ ਲਿਆ ਜਾਂਦਾ ਹੈ। ਮੰਦਰ ਦੇ ਵਿੱਚ ਗਊ ਦਾ ਮਾਸ ਸੁੱਟ ਦਿੱਤਾ ਜਾਂਦਾ ਹੈ, ਮਸਜਿਦ ਦੇ ਵਿੱਚ ਸੂਰ ਦਾ ਮਾਸ ਸੁੱਟ ਦਿੱਤਾ ਜਾਂਦਾ ਹੈ, ਆਪਸ ਦੇ ਵਿੱਚ ਉਸੇ ਟਾਈਮ ਦੰਗੇ ਹੋ ਜਾਂਦੇ ਨੇ ਔਰ ਇਹ ਦੰਗੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ। ਇੱਥੋਂ ਤੱਕ ਕਿ ਇਸ ਦੇਸ਼ ਦੀ ਵੰਡ ਵੀ ਧਰਮ ਦੇ ਨਾਂ ਤੇ ਹੋਈ ਹੈ, ਉਦੋਂ ਵੀ ਦੰਗੇ ਹੀ ਫੈਲੇ ਸੀ। ਹੁਣ ਵੀ ਲਗਾਤਾਰ ਬੇਅਦਬੀ ਦੇ ਨਾਮ ਦੇ ਉੱਤੇ ਭਾਵਨਾਵਾਂ ਭਟਕਦੀਆਂ ਹਨ।
ਜਿਸ ਰੱਬ ਤੋਂ, ਜਿਸ ਵਾਹਿਗੁਰੂ ਤੋਂ ਅਸੀਂ ਹਰ ਰੋਜ਼ ਹਰ ਪਲ ਅਰਦਾਸ ਕਰਕੇ ਆਪਣੀ ਰੱਖਿਆ ਕਰਨ ਦੀ ਦੁਹਾਈ ਕਰ ਮੰਗਦੇ ਹਾਂ ਜਾਂ ਪ੍ਰਾਰਥਨਾ ਕਰਦੇ ਹਾਂ, ਫਿਰ ਅਸੀਂ ਉਸੇ ਵਾਹਿਗੁਰੂ ਦੀ, ਉਸੇ ਰੱਬ ਦੀ ਰੱਖਿਆ ਕਰਨ ਦੇ ਲਈ ਆਪ ਹਥਿਆਰ ਚੱਕ ਕੇ ਸਾਹਮਣੇ ਖੜ੍ਹੇ ਹੋ ਜਾਂਦੇ ਹਾਂ, ਅਸੀਂ ਰੱਖਿਆ ਕਰਾਂਗੇ। ਜਿਸ ਤੋਂ ਆਪਾਂ ਓਟ ਆਸਰਾ ਲੈਂਦੇ ਹਾਂ ਉਸ ਦੀ ਰੱਖਿਆ ਕਿਵੇਂ ਕਰ ਸਕਦੇ ਹਾਂ, ਇਸ ਸਵਾਲ ਦੇ ਉੱਤੇ ਕੋਈ ਵੀ ਬਹਿਸ ਕਰਨ ਨੂੰ ਜਾਂ ਚਰਚਾ ਕਰਨ ਨੂੰ ਤਿਆਰ ਨਹੀਂ ਹੈ। ਲੇਕਿਨ ਭਾਵਨਾਵਾਂ ਜ਼ਰੂਰ ਭੜਕਦੀਆਂ ਹਨ, ਉਸੇ ਟਾਈਮ ਮਾਰਨ ਤੇ ਮਾਰੋ ਮਾਰ ਕਰਨ ਦੇ ਉੱਤੇ ਅਸੀਂ ਉਤਾਰੂ ਹੋ ਜਾਂਦੇ ਹਾਂ, ਇਹ ਜਾਣਦੇ ਹੋਏ ਕਿ ਜੋ ਕੁਛ ਵੀ ਹੋ ਰਿਹਾ ਹੈ ਉਹ ਇੱਕ ਸਾਜ਼ਿਸ਼ ਤਹਿਤ ਹੋ ਰਿਹਾ ਹੈ। ਫੇਰ ਵੀ ਇਸ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਲੋਕ ਭੜਕਦੇ ਨੇ, ਇੱਕ ਦੂਜੇ ਦੇ ਖਿਲਾਫ ਮਾਰੋ ਮਾਰਨ ਤੱਕ ਪਹੁੰਚ ਜਾਂਦੇ ਨੇ, ਇਹ ਵੀ ਸਾਰਿਆਂ ਨੂੰ ਪਤਾ। ਲੇਕਿਨ ਇਹ ਜਿੰਨੇ ਵੀ ਮੁੱਦੇ ਹੁੰਦੇ ਹਨ, ਇਹਨਾਂ ਦੇ ਉੱਪਰ ਸਿਆਸਤ ਹਮੇਸ਼ਾ ਚੱਲਦੀ ਰਹਿੰਦੀ। ਹੁਣ ਵੀ ਜਿਹੜਾ ਸੈਸ਼ਨ ਸੱਦਿਆ ਜਾ ਰਿਹਾ ਹੈ, ਕੀ ਇਹ ਸੈਸ਼ਨ ਇਸ ਬਿੱਲ ਨੂੰ ਇਸ ਕਰਕੇ ਲਿਆਂਦਾ ਜਾ ਰਿਹਾ ਹੈ ਕਿ ਜਿਹੜੇ ਗੁਰਜੀਤ ਸਿੰਘ ਜੀ ਟੈਂਕੀ ਤੇ ਚੜ੍ਹੇ ਹੋਏ ਨੇ ਉਹਨਾਂ ਨੂੰ ਉਤਾਰਨ ਦੇ ਲਈ ਸਭ ਕੁਝ ਕੀਤਾ ਜਾ ਰਿਹਾ ਹੈ? ਸ਼ਾਇਦ ਨਹੀਂ। ਜੇ ਉਹਨਾਂ ਦਾ ਇੰਨਾ ਹੀ ਫਿਕਰ ਹੁੰਦਾ ਤਾਂ ਲਗਭਗ ਇੱਕ ਸਾਲ ਜਿਹੜਾ ਹੈ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਹੋ ਗਿਆ, ਕਿਸੇ ਨੇ ਜਾ ਕੇ ਕੋਈ ਸਾਰ ਨਹੀਂ ਲਈ। ਲੱਗਦਾ ਹੈ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਵਿੱਚੋਂ ਕੱਢਿਆ ਗਿਆ ਹੈ, ਉਸ ਦਾ ਕੋਈ ਨਾ ਕੋਈ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਇਸ ਬਿੱਲ ਨੂੰ ਇਸ ਸਮੇਂ ਤੇ ਲਿਆ ਕੇ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਇਸ ਪਾਰਟੀ ਦੇ ਵਿੱਚ ਆਏ ਹੀ ਜਾਂ ਸਿਆਸਤ ਦੇ ਵਿੱਚ ਆਏ ਹੀ ਇੱਕੋ ਇੱਕ ਮੁੱਦਾ ਲੈ ਕੇ ਸੀ। ਉਹਨਾਂ ਦੀ ਸਾਰੀ ਰਾਜਨੀਤੀ ਬੇਅਦਬੀ ਦੀਆਂ ਘਟਨਾਵਾਂ ਦੇ ਉੱਪਰ ਹੀ ਕੇਂਦਰਿਤ ਹੈ। ਉਹਨਾਂ ਵੱਲੋਂ ਬਾਰ-ਬਾਰ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਮੈਂ ਬੇਅਦਬੀ ਦੇ ਮੁੱਦਿਆਂ ਤੇ ਇਨਸਾਫ ਦਿਵਾਉਣ ਦੀ ਲੜਾਈ ਇਕੱਲਾ ਲੜ ਰਿਹਾ ਹਾਂ, ਕੋਈ ਮੇਰਾ ਸਾਥ ਨਹੀਂ ਦੇ ਰਿਹਾ ਹੈ। ਤੇ ਜੇ ਉਹ ਪਾਰਟੀ ਤੋਂ ਹੁਣ ਬਾਹਰ ਕੱਢੇ ਗਏ ਨੇ ਤਾਂ ਵਿਰੋਧੀ ਇਸ ਨੂੰ ਇੱਕ ਸਿਆਸੀ ਮੁੱਦਾ ਬਣਾ ਸਕਦੇ ਨੇ ਕਿ ਦੇਖੋ, ਇਹ ਸਰਕਾਰ ਬੇਅਦਬੀ ਦੇ ਉੱਤੇ ਜਾਂ ਬੇਅਦਬੀ ਦੇ ਕੇਸਾਂ ਦੇ ਵਿੱਚ ਇਨਸਾਫ ਦਿਵਾਉਣ ਦੇ ਲਈ ਵਚਨਬੱਧ ਨਹੀਂ ਹੈ, ਇਹਨਾਂ ਨੂੰ ਐਕਸਪੋਜ਼ ਕੀਤਾ ਜਾਏਗਾ। ਸ਼ਾਇਦ ਉਸੇ ਫਾਲ ਆਊਟ ਤੋਂ ਬਚਣ ਦੇ ਲਈ ਕਿ ਜਿੰਨਾ ਮਾੜਾ ਪ੍ਰਭਾਵ ਕੁੰਵਰ ਵਿਜੇ ਪ੍ਰਤਾਪ ਨੂੰ ਕੱਢਣ ਦਾ ਪੈ ਸਕਦਾ ਹੈ ਸਿਆਸੀ ਤੌਰ ਤੇ, ਉਸ ਨੂੰ ਪੂਰਾ ਕਰਨ ਦੇ ਲਈ ਇਹ ਕਾਨੂੰਨ ਲਿਆਂਦਾ ਜਾਏਗਾ ਤਾਂ ਕਿ ਪਾਰਟੀ ਕੋਲੇ ਕਹਿਣ ਨੂੰ ਕੁਝ ਹੋ ਸਕੇ ਕਿ ਦੇਖੋ ਜੀ, ਅਸੀਂ ਬੇਅਦਬੀ ਦੇ ਮੁੱਦਿਆਂ ਤੇ ਇਨਸਾਫ ਦਿਵਾਉਣ ਲਈ ਵਚਨਬੱਧ ਹਾਂ, ਅਸੀਂ ਇੱਕ ਨਵਾਂ ਸਖਤ ਕਾਨੂੰਨ ਲੈ ਕੇ ਆਏ ਹਾਂ ਜਿਹਦੇ ਵਿੱਚ ਸਜ਼ਾਏ ਮੌਤ ਤੱਕ ਦੀ ਸਜ਼ਾ ਜਿਹੜੀ ਹੈ ਉਹ ਅਸੀਂ ਪ੍ਰੋਵੀਜ਼ਨ ਕੀਤੀ ਹੋਈ ਹੈ। ਸੋ ਲੋਕਾਂ ਦੇ ਵਿੱਚ ਸਿਆਸੀ ਤੌਰ ਤੇ ਆਪਣਾ ਕੱਦ ਬਚਾਉਣ ਦੇ ਲਈ ਇਹ ਬਿੱਲ ਨੂੰ ਲਿਆਂਦਾ ਜਾ ਰਿਹਾ ਹੈ ਇਸ ਸਮੇਂ, ਜਦੋਂ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਕੱਢ ਕੇ ਵਿਰੋਧੀਆਂ ਨੂੰ ਸ਼ਾਇਦ ਇੱਕ ਮੁੱਦਾ ਮਿਲ ਗਿਆ ਹੋਵੇ ਆਮ ਆਦਮੀ ਪਾਰਟੀ ਨੂੰ ਹਮਲਾ ਕਰਨ ਦਾ, ਉਹਨਾਂ ਤੇ ਅਟੈਕ ਕਰਨ ਦਾ। ਸੋ ਇਹ ਮੁੱਦਿਆਂ ਦੇ ਉੱਤੇ ਹਮੇਸ਼ਾ ਸਿਆਸਤ ਹੁੰਦੀ ਆਈ ਹੈ, ਆਉਣ ਵਾਲੇ ਸਮਿਆਂ ਦੇ ਵਿੱਚ ਵੀ ਸਿਆਸਤ ਹੀ ਹੁੰਦੀ ਰਹੇਗੀ। ਇਹਨਾਂ ਮੁੱਦਿਆਂ ਦਾ ਹੱਲ ਕਦੇ ਵੀ ਨਹੀਂ ਕੱਢਿਆ ਜਾਏਗਾ, ਕਿਉਂਕਿ ਜੇ ਮੁੱਦਿਆਂ ਦਾ ਹੱਲ ਨਿਕਲ ਜਾਏਗਾ ਤੇ ਸਿਆਸਤ ਖਤਮ ਹੋ ਜਾਏਗੀ ਤੇ ਫਿਰ ਇਸ ਦਾ ਲਾਹਾ ਕਿਸੇ ਨੂੰ ਨਹੀਂ ਹੋਏਗਾ। ਜਦੋਂ ਤੱਕ ਇਹ ਮੁੱਦੇ ਜਿਉਂਦੇ ਰੱਖੇ ਜਾਣਗੇ, ਉਦੋਂ ਤੱਕ ਇਹਨਾਂ ਮੁੱਦਿਆਂ ਤੇ ਸਿਆਸਤ ਹੁੰਦੀ ਰਹੇਗੀ, ਇਹਨਾਂ ਦਾ ਸਿਆਸੀ ਲਾਹਾ ਖੱਟਿਆ ਜਾਂਦਾ ਰਹੇਗਾ। ਵੋਟਾਂ ਦੇ ਰੂਪ ਦੇ ਵਿੱਚ ਲੋਕ ਜਜ਼ਬਾਤਾਂ ਦੇ ਵਿੱਚ ਵਹਿ ਕੇ ਵੋਟਾਂ ਪਾਉਂਦੇ ਰਹਿਣਗੇ ਇਹਨਾਂ ਮੁੱਦਿਆਂ ਦੇ ਉੱਤੇ ਹੀ। ਇਹ ਅਸੀਂ ਪਹਿਲਾਂ ਵੀ ਦੇਖਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸ਼ਾਇਦ ਇਹ ਇਸ ਤਰ੍ਹਾਂ ਹੀ ਚੱਲਦਾ ਰਹੇ।
ਸੋ ਦੇਖਦੇ ਹਾਂ ਸਪੈਸ਼ਲ ਸੈਸ਼ਨ ਸੱਦਿਆ ਜਾਂਦਾ ਹੈ, ਉਸ ਵਿੱਚ ਕੀ ਹੋਏਗਾ। ਲੇਕਿਨ ਹੁਣ ਤੱਕ ਦਾ ਜੋ ਐਕਸਪੀਰੀਅੰਸ ਰਿਹਾ ਹੈ, ਸਾਡਾ ਤਜਰਬਾ ਰਿਹਾ ਹੈ, ਉਸ ਦੇ ਵਿੱਚ ਜੋ ਕੁਝ ਤੁਹਾਨੂੰ ਮੈਂ ਦੱਸ ਕੇ ਹਟਿਆ, ਇਹੀ ਸਭ ਕੁਝ ਹੋਣ ਦੇ ਆਸਾਰ ਨੇ। ਰੌਲਾ ਪਏਗਾ, ਬਿੱਲ ਪਾਸ ਹੋ ਜਾਏਗਾ, ਕੇਂਦਰ ਕੋਲ ਚਲਿਆ ਜਾਏਗਾ, ਉੱਥੇ ਹੀ ਇਸ ਗੱਲ ਦਾ ਅੰਤ ਹੋ ਜਾਏਗਾ। ਕੇਂਦਰ ਕੋਲ ਪੈਂਡਿੰਗ ਜਿਵੇਂ ਦੋ ਹਜ਼ਾਰ ਅਠਾਰਾਂ ਦੇ ਪਹਿਲਾਂ ਬਿੱਲ ਪਏ ਨੇ, ਇੱਕ ਬਿੱਲ ਹੋਰ ਪੈਂਡਿੰਗ ਹੋ ਜਾਏਗਾ ਤੇ ਇਸੇ ਤਰੀਕੇ ਨਾਲ ਸਿਆਸਤ ਚੱਲਦੀ ਰਹੇ। ਸੋ ਜਦੋਂ ਇਹ vidhansabha ਦਾ ਸੈਸ਼ਨ ਸੱਦਿਆ ਜਾਏਗਾ, ਉਦੋਂ ਕੀ ਹੁੰਦਾ ਹੈ, ਉਹ ਸਾਰੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਫੇਰ ਦੁਬਾਰਾ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।